ਪੰਜਾਬ ਦੇ ਵਿੱਚ ਜਿਹੜਾ ਕਿਸਾਨਾਂ ਵੱਲੋਂ ਖੁਦਕੁਸ਼ੀਆਂ ਕਰਨ ਦਾ ਸਿਲਸਿਲਾ ਆ, ਉਹ ਪਿਛਲੇ ਕਾਫੀ ਲੰਬੇ ਸਮੇਂ ਤੋਂ ਚੱਲ ਰਿਹਾ ਤੇ ਹੁਣ ਵੀ ਉਹ ਮੌਜੂਦਾ ਜਿਹੜੇ ਸਮੇਂ ਦੇ ਦੌਰਾਨ ਉਹ ਸਿਲਸਿਲਾ ਜਿਉਂ ਦਾ ਤਿਉਂ ਹੀ ਬਰਕਰਾਰ ਆ। ਤੇ ਹਾਲ ਹੀ ਦੇ ਵਿੱਚ ਸੰਗਰੂਰ ਦੇ ਵਿੱਚ ਦੋ ਕਿਸਾਨਾਂ ਵੱਲੋਂ ਆਤਮ ਹੱਤਿਆ ਕਰਨ ਦੀ ਖਬਰ ਵੀ ਆਈ ਹੈ। ਤੇ ਮੈਂ ਤੁਹਾਡੇ ਕੋਲੋਂ ਇਹ ਜਾਣਨਾ ਚਾਹੂੰਗੀ ਕਿ ਤੁਹਾਨੂੰ ਕੀ ਲੱਗਦਾ ਕਿ ਇਹਨਾਂ ਖੁਦਕੁਸ਼ੀਆਂ ਦਾ ਕਾਰਨ ਤੇ ਹੱਲ ਕੀ ਹੋ ਸਕਦਾ ਆ? ਜੀ।
ਪਰਮਿੰਦਰ ਜੀ, ਪੰਜਾਬ ਦੇ ਵਿੱਚ ਜਿਹੜਾ ਕਿਸੇ ਸਮੇਂ ਖੁਸ਼ਹਾਲ ਸੂਬਾ ਜਿਹੜਾ ਮੰਨਿਆ ਜਾਂਦਾ ਸੀ, ਖੇਤੀ ਪ੍ਰਧਾਨ ਸੂਬਾ ਜੀ ਪੰਜਾਬ, ਆਪਾਂ ਨੂੰ ਸਾਰਿਆਂ ਨੂੰ ਇਸ ਗੱਲ ਦਾ ਪਤਾ। ਤਾਂ ਜਿਹੜਾ ਕੇਂਦਰੀ ਅਨਾਜ ਭੰਡਾਰ ਹੈ ਜੀ, ਉਹਦੇ ਪੂਲ ਦੇ ਵਿੱਚ ਜਿਹੜਾ ਪੰਜਾਬ ਦਾ ਕਿਸੇ ਸਮੇਂ ਜਿਹੜਾ ਹਿੱਸਾ ਰਿਹਾ ਆ ਜੀ, ਉਹ 70% ਰਿਹਾ ਆ। ਕਣਕ, ਚੌਲ, ਜਿਹੜੀ ਪੰਜਾਬ ਦੀ ਜ਼ਮੀਨ ਹੈ, ਜ਼ਰਖੇਜ਼ ਜ਼ਮੀਨ ਆ, ਹਰ ਫਸਲ ਜਿਹੜੀ ਆ ਉੱਥੇ ਹੁੰਦੀ ਆ ਜੀ, ਭਾਰੀ ਜ਼ਮੀਨ ਆ। ਤੇ ਪਾਣੀ ਦੀ ਪਹਿਲਾਂ ਘਾਟ ਨਹੀਂ ਸੀ, ਸਾਫ਼ ਪਾਣੀ ਸੀ ਤੇ ਦਰਿਆਵਾਂ ਦਾ ਪਾਣੀ ਸੀਗਾ ਜੀ। ਤਾਂ ਇਹਦੇ ਨਾਲ ਆਪਾਂ ਇਹ ਕਹਿ ਸਕਦੇ ਹਾਂ ਕਿ ਕਿਸੇ ਸਮੇਂ ਜਦੋਂ ਹਰੀ ਕ੍ਰਾਂਤੀ ਤੋਂ ਪਹਿਲਾਂ ਔਰਗੈਨਿਕ ਖੇਤੀ ਹੁੰਦੀ ਸੀ, ਤਾਂ ਉਸ ਸਮੇਂ ਦੇ ਉੱਪਰ ਫਸਲ ਨਹੀਂ ਸੀ ਬੀਜੀ ਜਾਂਦੀ, ਜਾਂ ਝੋਨਾ ਜਾਂ ਕਣਕ, ਕਈ ਤਰ੍ਹਾਂ ਦੀਆਂ ਸਬਜ਼ੀਆਂ, ਦਾਲਾਂ ਕਿਸਾਨਾਂ ਵੱਲੋਂ ਬੀਜੀਆਂ ਜਾਂਦੀਆਂ ਸੀ, ਜਿਹਦੇ ਨਾਲ ਉਹਨਾਂ ਦੀਆਂ ਆਪਣੀਆਂ ਲੋੜਾਂ ਵੀ ਪੂਰੀਆਂ ਹੁੰਦੀਆਂ ਸੀ ਤੇ ਨਾਲ ਦੀ ਨਾਲ ਆਸ-ਪਾਸ ਜਿਹੜੇ ਲੋਕ ਸੀਗੇ, ਮਾਰਕੀਟ ਹੁੰਦੀ ਸੀ, ਉੱਥੇ ਵੀ ਉਹਨਾਂ ਦੀ ਜਿਹੜੀ ਆ ਉਹ ਫਸਲ ਜਿਹੜੀ ਬੜੀ ਸੌਖਿਆਂ ਵਿਕ ਜਾਂਦੀ ਸੀ। ਲੋੜਾਂ ਥੋੜ੍ਹੀਆਂ ਸੀਗੀਆਂ ਤੇ ਕਿਸਾਨ ਸਗੋਂ ਖੁਸ਼ਹਾਲ ਸੀਗਾ ਉਸ ਸਮੇਂ, ਭਾਵੇਂ ਮਸ਼ੀਨਰੀ ਨਹੀਂ ਸੀ ਆਈ। ਠੀਕ ਹੈ ਜੀ। ਤਾਂ ਜਿਹੜੀ ਰੀਸੈਂਟ ਘਟਨਾ ਵਾਪਰੀ ਹੈ, ਦੋ ਕਿਸਾਨ ਜਿਹੜੇ ਆ ਸ਼ਾਹਪੁਰ ਕਲਾਂ, ਜਗਰੂਪ ਸਿੰਘ 35 ਸਾਲਾ ਤੇ ਲਵਪ੍ਰੀਤ ਸਿੰਘ 25 ਸਾਲਾ, ਦੋਵੇਂ ਯੰਗ ਨੌਜਵਾਨ ਹੈਗੇ ਆ, ਜਿਨ੍ਹਾਂ ਦੇ ਸਿਰ ਦੇ ਉੱਪਰ ਕਰਜ਼ਾ ਸੀਗਾ ਜੀ, ਤਾਂ ਜਿਨ੍ਹਾਂ ਵੱਲੋਂ ਖੁਦਕੁਸ਼ੀ ਕਰ ਲੈਣ ਦੀ ਖਬਰ ਹੈਗੀ ਆ ਜੀ। ਹਾਲਾਂਕਿ ਲੋਕਲ ਜਿਹੜੇ ਪੱਤਰਕਾਰ ਆ ਉਹਨਾਂ ਦੀ ਖਬਰ ਦੇ ਹਵਾਲੇ ਦੇ ਨਾਲ ਮੈਂ ਗੱਲ ਕਰਾਂ ਤੇ ਇਹ ਕੋਈ ਪਹਿਲਾ ਘਟਨਾ ਨਹੀਂ ਹੈ ਪੰਜਾਬ ਦੇ ਵਿੱਚ, ਦੁਖਦਾਈ ਘਟਨਾ ਨਹੀਂ ਹੈ, ਸਿਲਸਿਲਾ ਲਗਾਤਾਰ ਜਾਰੀ ਹੈ। ਚਾਹੇ ਸਰਕਾਰਾਂ ਬਦਲਦੀਆਂ ਨੇ, ਵੱਖ-ਵੱਖ ਪਾਰਟੀਆਂ ਦੇ ਸਰਕਾਰਾਂ ਆਉਂਦੀਆਂ, ਦਾਅਵੇ ਕੀਤੇ ਜਾਂਦੇ ਆ, ਸੈਂਟਰ ਵੱਲੋਂ ਬਹੁਤ ਸਾਰੇ ਦਾਅਵੇ ਕੀਤੇ ਜਾਂਦੇ ਆ, ਕਿਸਾਨਾਂ ਦੀ ਦੁਰਦਸ਼ਾ ਬਦਲਣ ਦੇ ਜਿਹੜੇ ਆ ਵੱਡੇ ਵੱਡੇ ਜਿਹੜੇ ਕਲੇਮ ਕੀਤੇ ਜਾਂਦੇ, ਪਰ ਸਾਰੇ ਝੂਠੇ ਸਾਬਤ ਹੁੰਦੇ ਆ। ਲਗਾਤਾਰ ਜਿਹੜੀ ਕਿਸਾਨੀ ਆ ਉਹ ਘਾਟੇ ਦਾ ਸੌਦਾ ਜਿਹੜਾ ਬਣਦੀ ਜਾ ਰਹੀ ਆ। ਇੱਕ ਕਹਾਵਤ ਜਿਹੜੀ ਬੜੀ ਮਸ਼ਹੂਰ ਸੀ ਪਰਮਿੰਦਰ ਜੀ ਕਿਸੇ ਸਮੇਂ ਦੇ ਉੱਪਰ, ਕਿ ਕਿਹਾ ਜਾਂਦਾ ਸੀ ਕਿ ਉੱਤਮ ਖੇਤੀ, ਮੱਧਮ ਵਪਾਰ ਤੇ ਨਿਖੇਧ ਨੌਕਰੀ, ਇੱਦਾਂ ਬੋਲਿਆ ਜਾਂਦਾ ਸੀ। ਠੀਕ ਹੈ ਜੀ। ਲੇਕਿਨ ਅੱਜ ਸਭ ਤੋਂ ਨਿਖੇਧ ਜਿਹੜਾ ਖੇਤੀ ਵੱਲ ਇੱਕ ਮਾਨਸਿਕਤਾ ਬਣ ਗਈ ਆ। ਮਾਨਸਿਕਤਾ ਤਾਂ ਬਣੀ ਆ ਕਿ ਜਿਹੜਾ ਪੰਜਾਬ ਦੀ ਧਰਤੀ ਆ ਉਹ ਅੱਜ ਤਿੰਨ ਵੱਡੀਆਂ ਸਮੱਸਿਆਵਾਂ ਦਾ ਸਾਹਮਣਾ ਕਰ ਰਹੀ ਹੈ ਜੀ। ਇੱਕ ਤਾਂ ਪਾਣੀ ਥੱਲੇ ਚਲੇ ਗਿਆ ਜੀ, ਠੀਕ ਹੈ ਜੀ, ਵੱਡੀ ਪੱਧਰ ਤੇ ਇੱਕ ਹੀ ਫਸਲ ਜਿਹੜੀ ਆ ਲਾਉਣ ਦੇ ਨਾਲ ਝੋਨਾ ਲਗਾਤਾਰ ਉੱਥੇ ਲਗਾਇਆ ਗਿਆ, ਜਿਹਦੀ ਵਜ੍ਹਾ ਕਰਕੇ ਮਾਲਵੇ ਦੇ ਵਿੱਚ ਘੱਟੋ ਘੱਟ 200 ਫੁੱਟ 250 ਫੁੱਟ ਤੇ ਪਾਣੀ ਥੱਲੇ ਚਲੇ ਗਿਆ। ਇਹਦੇ ਨਾਲ ਨਾਲ ਜਿਹੜੀਆਂ ਹਰੀ ਕ੍ਰਾਂਤੀ ਤੋਂ ਬਾਅਦ ਭਾਰਤ ਦਾ ਢਿੱਡ ਤਾਂ ਭਰ ਗਿਆ ਕੇਂਦਰੀ ਭੰਡਾਰ ਦੇ ਵਿੱਚ, ਅਨਾਜ ਭੰਡਾਰ ਦੇ ਵਿੱਚ, ਪਰ ਪੰਜਾਬ ਦੀ ਧਰਤੀ ਜਿਹੜੇ ਕੈਮੀਕਲ ਵਰਤੇ ਗਏ ਲੰਮਾ ਸਮਾਂ, ਤਾਂ ਉਹਦੇ ਕਰਕੇ ਜਿਹੜੀ ਤਸੀਰ ਹੈ ਜ਼ਮੀਨ ਦੀ ਉਹ ਬਦਲ ਗਈ ਹੈ ਜੀ। ਤਾਂ ਵੱਡੀ ਪੱਧਰ ਜਿਹੜੇ ਮਾਰੂ ਦਵਾਈਆਂ ਪੈਦਾ ਪਾਈਆਂ ਗਈਆਂ ਉਹਦੇ ਨਾਲ, ਤੇ ਜਿਹੜੇ ਕੁਛ ਪੋਲਿਊਸ਼ਨ ਜਿਹੜੀਆਂ ਕੁਛ ਇੱਕ ਇੱਥੇ ਕਾਰਖਾਨੇ ਜੇ ਲੱਗੇ ਵੀ ਆ, ਪਹਿਲੀ ਗੱਲ ਤਾਂ ਪੰਜਾਬ 'ਚ ਇੰਡਸਟਰੀ ਹੈ ਨਹੀਂ ਆ, ਤੇ ਜੇ ਕੋਈ ਡਿਸਟਿਲਰੀ ਦੀ ਇੰਡਸਟਰੀ ਲੱਗੀ ਵੀ ਆ ਤਾਂ ਉਹ ਸਗੋਂ ਪਾਣੀ ਨੂੰ ਪੋਲਿਊਟਡ ਕਰ ਰਹੀ ਹੈ ਜੀ, ਜਿਹਦੀ ਵਜ੍ਹਾ ਕਰਕੇ ਜਿਹੜਾ ਧਰਤੀ ਆ ਉਹਦਾ ਤਾਂ ਉਪਜਾਊਪਨ ਜਿਹੜਾ ਸੀ ਉਹ ਖਤਮ ਹੋ ਗਿਆ ਤੇ ਕਈ ਤਰ੍ਹਾਂ ਦੀਆਂ ਬਿਮਾਰੀਆਂ ਵੀ ਪੈਦਾ ਹੋਈਆਂ ਨੇ। ਤਾਂ ਆਪਾਂ ਗੱਲ ਕਰ ਰਹੇ ਸੀ ਕਿ ਅੱਗੇ ਜਿਹੜਾ ਮੰਡੀਕਰਨ ਨਾ ਹੋਣਾ ਪੰਜਾਬ ਦੇ ਵਿੱਚ, ਭਾਰਤ ਭਰ ਵਿੱਚ ਹੀ ਇਹ ਸਮੱਸਿਆ ਹੈਗੀ ਆ, ਜਿਹਦੇ ਕਰਕੇ ਅੱਜ ਕਿਸਾਨ ਜਿਹੜੇ ਬਾਰਡਰਾਂ ਤੇ ਬੈਠੇ ਹੋਏ ਆ ਉਹ MSP ਮੰਗ ਰਹੇ ਆ। ਸੋ MSP ਸਰਕਾਰਾਂ ਕਿਉਂ ਨਹੀਂ ਦਿੰਦੀਆਂ? ਕਿਉਂਕਿ ਅੱਗੇ ਮੰਡੀਕਰਨ ਉਹ ਪੈਦਾ ਨਹੀਂ ਕਰਨੀਆਂ ਚਾਹੁੰਦੀਆਂ, ਇੱਕ ਹੀ ਤਰ੍ਹਾਂ ਦੀ ਫਸਲ ਜਿਹੜੀ ਉਹ ਬੀਜੀ ਜਾ ਰਹੀ ਆ ਤੇ ਮੰਡੀਕਰਨ ਕਰਕੇ ਫਸਲਾਂ ਦਾ ਵਿਕੇਂਦਰੀਕਰਨ ਨਹੀਂ ਹੁੰਦਾ। ਜਿੰਨਾ ਚਿਰ ਤੱਕ ਫਸਲਾਂ ਦਾ ਵਿਕੇਂਦਰੀਕਰਨ ਨਹੀਂ ਹੁੰਦਾ, ਕਿਸਾਨਾਂ ਦੀ ਹਾਲਤ ਕਦੇ ਸੁਧਰ ਨਹੀਂ ਸਕਦੀ, ਤੇ ਜਿੰਨਾ ਚਿਰ ਤੱਕ MSP ਨਹੀਂ ਆਉਂਦੀ ਓਨਾ ਚਿਰ ਤੱਕ ਵਿਕੇਂਦਰੀਕਰਨ ਨਹੀਂ ਹੋ ਸਕਦਾ। ਇਹ ਜੁੜੇ ਹੋਏ ਮਸਲੇ ਆ ਜਿਹੜੇ ਮੈਂ ਦੱਸ ਰਿਹਾ ਆਪਣੇ ਸਰੋਤਿਆਂ ਨੂੰ। ਉਹਦਾ ਕਾਰਨ ਇਹ ਆ ਕਿ ਜਿਹੜੀਆਂ ਚਾਹੇ ਸਟੇਟ ਸਰਕਾਰਾਂ ਦੇ ਹੱਥ 'ਚ ਕੁਝ ਹੈ ਹੀ ਨਹੀਂ ਹੈ ਜੀ। ਹਾਲਾਂਕਿ ਜਿਹੜਾ ਖੇਤੀਬਾੜੀ ਆ ਉਹ ਪੰਜਾਬ ਦਾ ਸਟੇਟ ਦਾ ਮੁੱਦਾ ਵਾ, ਠੀਕ ਹੈ ਜੀ, ਉਹ ਸਟੇਟ ਦਾ ਸਬਜੈਕਟ ਹੈ, ਇਹਦੇ ਤੇ ਸਟੇਟ ਨੂੰ ਕਈ ਤਰ੍ਹਾਂ ਦੇ ਅਧਿਕਾਰ ਕਨਸਟੀਟਿਊਸ਼ਨ ਤੌਰ ਤੇ ਹੈਗੇ ਆ, ਪਰ ਅੱਜ ਵਿਵਹਾਰਿਕ ਰੂਪ ਦੇ ਵਿੱਚ ਜਿਹੜਾ ਪੋਲਰਾਈਜੇਸ਼ਨ ਹੋ ਰਹੀ ਹੈ ਸ਼ਕਤੀਆਂ ਦੀ, ਭਾਵੇਂ ਕੇਂਦਰ ਲਗਾਤਾਰ ਕਈ ਤਰ੍ਹਾਂ ਦੀਆਂ ਜਿਹੜੇ ਸੰਘੀ ਢਾਂਚੇ ਦੇ ਵਿੱਚ ਆਪਣੀਆਂ ਪਾਵਰਾਂ ਇਕੱਠੀਆਂ ਕਰ ਰਿਹਾ, ਉਹਦੀ ਵਜ੍ਹਾ ਕਰਕੇ ਤੇ ਦੂਜੇ ਕਰਕੇ ਪੰਜਾਬ ਦੇ ਸਿਰ ਅੱਜ 3.75 ਲੱਖ ਕਰੋੜ ਦਾ ਜਿਹੜਾ ਕਰਜ਼ਾ ਹੈਗਾ ਜੀ, ਉਹਦੇ ਕਰਕੇ ਜਿਹੜਾ ਪੰਜਾਬ ਸਰਕਾਰ ਕੋਲ ਬਹੁਤਾ ਕੁਝ ਹੈ ਨਹੀਂ ਆ, ਵਿਜ਼ਨ ਹੈ ਨਹੀਂ ਆ, ਪਲਾਨ ਵੀ ਹੈ ਨਹੀਂ ਆ ਤੇ ਸਮਰੱਥਾ ਵੀ ਹੈ ਨਹੀਂ ਆ। ਤੇ ਜਿਹੜੀਆਂ ਸੰਵਿਧਾਨਕ ਤੌਰ ਤੇ ਸ਼ਕਤੀਆਂ ਉਹ ਵੀ ਜਿਹੜੀਆਂ ਮੁੱਕ ਚੁੱਕੀਆਂ, ਲਗਭਗ ਆਪਾਂ ਕਹਿ ਸਕਦੇ ਮਾਰਜਨਲਾਈਜ਼ ਹੋ ਗਈਆਂ ਨੇ। ਤੇ ਉਹਨਾਂ ਹਾਲਤਾਂ ਦੇ ਵਿੱਚ ਅੱਜ ਕਿਸਾਨ ਮਾਰੇ ਮਰ ਫਿਰ ਰਿਹਾ, ਭਾਵੇਂ ਲੱਖ ਦਾਅਵੇ ਕੀਤੇ ਜਾਂਦੇ ਆ। ਆਪਾਂ ਨੂੰ ਯਾਦ ਹੋਣਾ ਕਿ ਜਿਹੜੇ ਆਪਣੇ ਮੁੱਖ ਮੰਤਰੀ ਭਗਵੰਤ ਮਾਨ ਹੋਣੀ ਹੈਗੇ ਆ, ਜਦੋਂ ਹੜ੍ਹ ਆਏ ਸੀ ਤਾਂ ਉਹਨਾਂ ਨੇ ਕਿਹਾ ਕਿ ਅਸੀਂ ਤੇ ਕਿਸਾਨਾਂ ਦੀ ਮਰੀ ਹੋਈ ਮੁਰਗੀ ਦਾ ਜਿਹੜਾ ਮੁਆਵਜ਼ਾ ਉਹ ਵੀ ਦੇਵਾਂਗੇ, ਠੀਕ ਹੈ ਜੀ। ਗੱਲ ਮੁਆਵਜ਼ੇ ਦੇਣ ਦੀ ਨਹੀਂ ਹੈਗੀ ਜਾਂ ਗੱਲ ਵੱਡੇ ਵੱਡੇ ਦਾਅਵੇ ਕਰਨ ਦੀ ਨਹੀਂ ਹੈਗੀ, ਗੱਲ ਹੈਗੀ ਹੈ ਕਿ ਕਿਸਾਨ ਦਾ ਜਿਹੜਾ ਖਰਚਾ ਆ ਤਾਂ ਉਹਦੀ ਜਿਹੜੀ ਆਮਦਨ ਆ ਉਹਦਾ ਜਿਹੜਾ ਬੈਲੈਂਸ ਆ ਕਿੱਦਾਂ ਕੀਤਾ ਜਾਵੇ। ਉਹਦੇ ਸਿਰ ਜਿਹੜਾ ਚੜ੍ਹਿਆ ਹੋਇਆ ਕਰਜ਼ਾ ਵਾ ਓਨਾ ਚਿਰ ਤੱਕ ਨਹੀਂ ਉਤਰੂਗਾ ਜਦੋਂ ਤੱਕ ਉਹਦਾ ਜਿਹੜਾ ਧੰਦਾ ਵਾ, ਉਹਦਾ ਖੇਤੀ ਉਹ ਲਾਹੇਵੰਦ ਨਹੀਂ ਹੁੰਦਾ। ਲਾਹੇਵੰਦ ਉਦੋਂ ਤੱਕ ਨਹੀਂ ਹੋਊਗਾ ਜਦੋਂ ਤੱਕ ਫਸਲਾਂ ਦਾ ਕੇਂਦਰੀਕਰਨ ਨਹੀਂ ਹੋਊਗਾ। ਤੇ ਫਸਲ ਜਿਹੜੀ ਆ, ਜਿਹੜਾ ਕਿਸਾਨ ਆ ਝੋਨਾ ਤੇ ਕਣਕ ਉਦੋਂ ਛੱਡੂਗਾ ਜਦੋਂ ਉਹਨੂੰ ਦੂਜੀਆਂ ਫਸਲਾਂ ਦੇ ਉੱਪਰ MSP ਮਿਲੂਗੀ, ਮਿਨੀਮਮ ਗਰੰਟੀ ਮਿਲੂਗੀ, ਠੀਕ ਹੈ ਜੀ। ਸੋ ਇਹ ਮੈਂ ਗੱਲ ਖੋਲ੍ਹ ਕੇ ਆਪਣੇ ਸਰੋਤਿਆਂ ਨੂੰ ਤਾਂ ਦੱਸੀ ਹੈ ਕਿ ਬਹੁਤ ਸਾਰੇ ਲੋਕ ਇਹ ਸੋਚਦੇ ਆ ਕਿ ਕਿਸਾਨ ਕਿਉਂ, ਕੋਈ ਵੀ ਬੰਦਾ ਆਪਣੀ ਜ਼ਿੰਦਗੀ ਇੱਦਾਂ ਖਤਮ ਨਹੀਂ ਕਰਦਾ, ਠੀਕ ਹੈ ਜੀ।
ਕਿਸੇ ਦਾ ਵੀ ਬੰਦੇ ਦਾ ਮਰਨ ਨੂੰ ਦਿਲ ਨਹੀਂ ਕਰਦਾ, ਪਰ ਕਈ ਵਾਰ ਹਾਲਾਤ ਮਾਨਸਿਕ ਤੌਰ ਤੇ ਘੇਰ ਕੇ ਉਸ ਪਾਸੇ ਲੈ ਜਾਂਦੇ ਆ ਜਿੱਥੋਂ ਬੰਦੇ ਨੂੰ ਲੱਗਦਾ ਕਿ ਮੇਰੀ ਜ਼ਿੰਦਗੀ ਦਾ ਕੋਈ ਫਾਇਦਾ ਨਹੀਂ ਹੈਗਾ ਤੇ ਮੇਰੇ ਕੋਲ ਸ਼ਾਇਦ ਸੋਲਿਊਸ਼ਨ ਜਿਹੜਾ ਇੱਕ ਹੀ ਹੈ ਕਿ ਮੈਂ ਆਪਣਾ ਜੀਵਨ ਲੀਲਾ ਸਮਾਪਤ ਕਰ ਲਾਂ।
ਜੀ,
ਹਾਲਾਂਕਿ ਕਦੇ ਵੀ ਹੱਲ ਜਿਹੜਾ ਆਪਾਂ ਇਹ ਕਹਿੰਦੇ ਕਿ ਨਹੀਂ ਹੈ, ਜਿਹੜਾ ਹੌਸਲਾ ਨਹੀਂ ਹਾਰਨਾ ਚਾਹੀਦਾ। ਅਸੀਂ ਪੰਜਾਬ ਦੇ ਜਾਏ ਹੈਗੇ ਹਾਂ, ਬਹੁਤ ਵੱਡੀਆਂ ਸਮੱਸਿਆਵਾਂ ਨਾਲ ਜੂਝੇ ਹੈਗੇ ਹਾਂ ਜੀ ਅਸੀਂ ਲੰਬੇ ਸਮੇਂ ਤੋਂ, ਪਿਛਲੇ ਸਮਿਆਂ ਤੋਂ।
ਜੀ ਬਿਲਕੁਲ।
ਸੋ ਸਮੇਂ ਦੀਆਂ ਸਰਕਾਰਾਂ ਜਿਹੜੀਆਂ ਹੈਗੀਆਂ ਅੱਜ ਪੰਜਾਬ ਦੀ ਧਰਤੀ ਦੀ ਜਿਹੜੀ ਆ ਇਸ ਕਗਾਰ ਤੇ ਖੜ ਗਈ ਹੈਗੀ ਕਿ ਜਿੱਥੇ ਅਸੀਂ ਵਰਲਡ ਭਰ ਦਾ ਢਿੱਡ ਭਰਦੇ ਸੀ, ਰੂਸ ਤੱਕ ਜਿਹੜੀ ਆ ਕਣਕ ਜਾਂਦੀ ਸੀ, ਅਮਰੀਕਾ ਕਿਸੇ ਸਮੇਂ ਖਰੀਦਦਾ ਸੀ ਜਾਂ ਅਮਰੀਕਾ ਤੋਂ ਅਸੀਂ ਖਰੀਦਦੇ ਸੀ, ਠੀਕ ਹੈ ਜੀ।
ਜੀ।
ਅੱਜ ਜਿਹੜਾ ਆ ਆਪਣੇ ਖਾਣ ਜੋਗੇ ਜਿਹੜੇ ਦਾਣੇ ਆ ਉਹ ਕਿਸਾਨ ਕੋਲ ਨਹੀਂ ਹੈਗੇ ਆਪਣੀ ਬਚਤ ਕੱਢ ਕੇ। ਸੋ ਜਿਹੜੀਆਂ ਸਮੇਂ ਦੀਆਂ ਸਰਕਾਰਾਂ ਹੈਗੀਆਂ, ਚਾਹੇ ਸਟੇਟ ਸਰਕਾਰਾਂ ਨੇ ਚਾਹੇ ਕੇਂਦਰ ਸਰਕਾਰਾਂ ਨੇ, ਕਦੇ ਵੀ ਪੰਜਾਬ ਦੀ ਕਿਸਾਨੀ ਬੇਸ ਤੇ ਜਾਂ ਭਾਰਤ ਦੇ ਕਿਸਾਨਾਂ ਦੇ ਬੇਸ ਤੇ ਜਿਹੜੀ ਨੀਤੀ ਆ ਉਹ ਨਹੀਂ ਬਣਦੀ। ਜਿਹੜੀ ਸਰਮਾਏਦਾਰੀ ਹੈਗੀ ਆ, ਜਿਹੜਾ ਸਰਮਾਏਦਾਰ ਸਿਸਟਮ ਹੈਗਾ, ਘਰਾਣੇ ਹੈਗੇ ਵੱਡੇ, ਅੱਜ ਵੀ ਜਿਹੜੇ ਵੱਡੇ ਵੱਡੇ ਸੋਲੋ ਜਿਹੜੇ ਖੁੱਲ ਰਹੇ ਇੱਥੇ, ਜਿਹੜਾ ਅਡਾਨੀ ਗਰੁੱਪ ਹੈਗਾ ਜੀ, ਠੀਕ ਹੈ ਜੀ। ਸੋ ਕਿਤੇ ਨਾ ਕਿਤੇ ਪੋਲਰਾਈਜੇਸ਼ਨ ਜਿਹੜਾ ਵਾ ਕਿਸਾਨਾਂ ਦੀ ਜ਼ਮੀਨ ਦੇ ਉੱਪਰ ਵੀ ਹੋ ਰਿਹਾ, ਤਾਂ ਉਹਨਾਂ ਦੇ ਹੱਕ ਪਹਿਲਾਂ ਹੀ ਮਾਰੇ ਜਾ ਰਹੇ ਆ, ਉੱਤੋਂ ਕਰਜ਼ਾ ਚੜਿਆ ਹੋਇਆ ਜੀ। ਉਹਨਾਂ ਹਾਲਤਾਂ ਜਿਹੜੀ ਖੁਦਕੁਸ਼ੀਆਂ ਦਾ ਸਿਲਸਿਲਾ ਆ ਉਹ ਮਾੜਾ ਸਿਲਸਿਲਾ ਰੁਕ ਤਾਂ ਸਕਦਾ ਆ ਜੇ ਸਿਰਦਤਾ ਦੇ ਨਾਲ ਜਿਹੜੀਆਂ ਸਰਕਾਰਾਂ ਹੈਗੀਆਂ ਨੇ ਉਹ ਜੇ ਸੋਚਣ, ਚੇਂਜ ਆਵੇ, ਤਾਂ ਉਹਨਾਂ ਦੇ ਹੱਕ 'ਚ ਪਾਲਿਸੀਆਂ ਜਿਹੜੀਆਂ ਮਿਨੀਮਮ ਉਹਨਾਂ ਨੂੰ ਗਰੰਟੀ, ਜਿਵੇਂ ਇੱਕ ਕੋਈ ਬੰਦਾ ਬਿਜ਼ਨਸ ਸ਼ੁਰੂ ਕਰਦਾ ਤਾਂ ਉਹਨੂੰ ਮਿਨੀਮਮ ਇੱਕ ਪ੍ਰੋਫਿਟ ਦੇ ਬਿਹਾਫ ਦੇ ਉੱਪਰ ਜਿਹੜਾ ਉਹਨੂੰ ਵਿਵਸਥਾ ਕੀਤੀ ਜਾਂਦੀ ਹੈ ਜੀ ਕਿ ਇੰਨਾ ਮਿਨੀਮਮ ਪ੍ਰੋਫਿਟ ਤੁਹਾਨੂੰ ਹੋਊਗਾ, ਜੇ ਉੱਤੇ ਹੁੰਦਾ ਤਾਂ ਫਿਰ ਵੱਖਰੀ ਗੱਲ ਹੈ, ਠੀਕ ਹੈ ਜੀ।
ਜੀ।
ਸੋ ਮਿਨੀਮਮ ਖਰਚੇ ਪੂਰੇ ਕਰਨ ਤੋਂ ਬਾਅਦ ਇੱਕ ਪਰਿਵਾਰ ਦੇ ਤਿੰਨ ਮੈਂਬਰ ਖੇਤੀ 'ਚ ਕੰਮ ਕਰ ਰਹੇ ਤੇ ਤਿੰਨਾਂ ਨੂੰ ਸੈਲਰੀ ਬੇਸ ਤੇ ਇੱਕ ਕਿਸਮ ਦੇ ਨਾਲ ਜਿੰਨਾ ਸਾਲ ਦਾ ਇੱਕ ਬੰਦਾ ਸੈਲਰੀ ਤੇ ਕਮਾਉਂਦਾ, ਇੰਨੀ ਕਮਾਈ ਕਿਸਾਨ ਨੂੰ ਜੇ ਨਹੀਂ ਹੁੰਦੀ, it ਮੀਨ ਜੋ 24 ਘੰਟੇ ਆਪਣੇ ਜ਼ਮੀਨ ਦੇ ਵਿੱਚ ਸਮਾਂ ਬਿਤਾਉਂਦਾ ਵਾ ਤੇ ਉਹਦਾ ਵਿਅਰਥ ਜਾਂਦਾ ਆ, ਉਹ ਮਾਨਸਿਕ ਤੌਰ ਤੇ ਪਰੇਸ਼ਾਨ ਹੋ ਜਾਂਦਾ ਤੇ ਜਿਹੜਾ ਸੁਸਾਈਡ ਦਾ ਕਾਰਨ ਬਣਦਾ।
ਜੀ।
ਸੋ ਇਹਦੇ ਤੇ ਧਿਆਨ ਦੇਣ ਦੀ ਤੁਰੰਤ ਲੋੜ ਹੈਗੀ ਆ ਅੱਜ ਵਰਲਡ ਭਰ ਦੇ ਵਿੱਚ। ਇਹਦੇ ਕਰਕੇ ਪੰਜਾਬ ਕੁਝ ਇੱਕ ਸੂਬਿਆਂ 'ਚ ਆ ਗਿਆ ਜਿੱਥੇ ਵੱਡੀ ਪੱਧਰ ਤੇ ਕਿਸਾਨ ਜਿਹੜੇ ਖੁਦਕੁਸ਼ੀਆਂ ਕਰ ਰਹੇ ਆ ਜੀ।
ਜੀ ਬਿਲਕੁਲ ਗੁਰਮੁਖ ਸਿੰਘ ਜੀ, ਤੇ ਆਸ ਕਰਦੇ ਹਾਂ ਕਿ ਜਲਦੀ ਤੋਂ ਜਲਦੀ ਸਾਡੀਆਂ ਜਿਹੜੀਆਂ ਚਾਹੇ ਕੇਂਦਰ ਦੀਆਂ ਸਰਕਾਰਾਂ ਜਾਂ ਸੂਬੇ ਦੀਆਂ ਸਰਕਾਰਾਂ ਇਸ ਸਮੱਸਿਆ ਦਾ ਹੱਲ ਲੱਭਣ, ਤਾਂ ਕਿ ਸਾਡੇ ਕਿਸਾਨ ਵੀਰਾਂ ਨੂੰ, ਕਿਸਾਨੀ ਕਿੱਤੇ ਦੇ ਨਾਲ ਜਿਹੜੇ ਵੀ ਪਰਿਵਾਰ ਜੁੜੇ ਹੋਏ ਆ, ਉਹਨਾਂ ਪਰਿਵਾਰਾਂ ਦੇ ਵਿੱਚ ਜਿਹੜੀ ਆ ਉਹ ਸਦਾ ਹੀ ਖੁਸ਼ਹਾਲੀ ਰਵੇ ਤੇ ਇੱਦਾਂ ਦੀਆਂ ਸਮੱਸਿਆਵਾਂ ਦਾ ਸਾਹਮਣਾ ਜਿਹੜਾ ਕਿਸੇ ਨੂੰ ਵੀ ਨਾ ਕਰਨਾ ਪਵੇ।